ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਬਹੁਤ ਸਾਰਾ Anhadh Arts Boutique ਦੇ ਉੱਤੇ, ਜਿੱਥੇ ਆਪਾਂ ਤੁਹਾਡੇ ਵਾਸਤੇ ਬਹੁਤ ਸੋਹਣੇ ਸੋਹਣੇ ਸੂਟ ਦੇਣ ਡਏ ਹਾਂ। ਉੱਥੇ ਇੱਕ ਆਪਾਂ ਸਪੈਸ਼ਲ ਚਾਰਟ ਲੈ ਕੇ ਆਏ ਆ, ਜਿਹੜਾ ਕਿ ਸਪੈਸ਼ਲ ਰਹੂਗਾ ਦਾਦੀਆਂ ਨਾਨੀਆਂ ਵਾਲਾ ਚਾਰਟ। ਉਹਦੇ 'ਚ ਕੀ ਆ, ਚੈੱਕ ਕਰਾਉਣਾ ਤੁਹਾਨੂੰ ਮੈਂ। ਪਹਿਲਾਂ ਤਾਂ ਚੈੱਕ ਕਰਿਓ, ਬਹੁਤ ਸੋਹਣਾ ਵਰਕ ਆਉਣਾ ਜੇ ਸਿੰਧੀ ਬੂਟੀ ਦੇ ਡਿਜ਼ਾਈਨ ਦਾ। ਸੇਮ ਵਰਕ ਤੁਹਾਨੂੰ ਬਹੁਤ ਸੋਹਣਾ ਮਿਲ ਜੂਗਾ ਜੇ, ਇਹ ਮਿਲ ਜੂਗਾ ਸਿੰਧੀ ਬੂਟੀ ਦੇ ਉੱਤੇ। ਕਲਰ ਆਉਣਾ ਜੇ ਇਹਦਾ ਸਕਿਨ ਸੂਟ ਦਾ, ਤੇ ਸਾਰਾ ਹੀ ਲਾਈਟ ਚਾਰਟ ਜੇ, ਸਾਰਾ ਹੀ ਦਾਦੀਆਂ ਨਾਨੀਆਂ ਵਾਲਾ ਚਾਰਟ ਜੇ, ਬਿਨਾਂ ਦੁਪੱਟੇ ਤੋਂ ਜੇ, ਪਿਓਰ ਪਸ਼ਮੀਨਾ 'ਚ ਗਰਮ ਸੂਟ ਨੇ। ਕਲਰ ਚੈੱਕ ਕਰੀ ਜਾਓ। ਅੱਗੇ ਆ ਗਿਆ ਵਾਈਟ ਕਲਰ, ਅੱਗੇ ਆ ਗਿਆ ਜੇ ਲਾਈਟ ਪਿਸਤਾ ਸ਼ੇਡ। ਕਲਰ ਸਾਰੇ ਵੇਖੀ ਜਾਇਓ, ਬਹੁਤ ਪਿਆਰੇ ਪਿਆਰੇ ਕਲਰ ਜੇ। ਤੇ ਬੜੀ ਸੋਹਣੀ ਇੱਕ ਲਾਈਟ ਜਿਹੀ ਗ੍ਰੇ ਸ਼ੇਡ। ਇਸ ਤੋਂ ਬਾਅਦ ਆ ਜਾਣਾ ਜੇ ਆਪਣੇ ਕੋਲ ਸਕਿਨ ਟੋਨ, ਤੇ ਇਸ ਤੋਂ ਬਾਅਦ ਵਿੱਚ ਆ ਜਾਣਾ ਜੇ ਆਪਣੇ ਕੋਲ ਸਲੇਟੀ ਰੰਗ, ਬਹੁਤ ਜ਼ਿਆਦਾ ਸੋਹਣਾ ਲਾਈਟ, ਤੇ ਇੱਕ ਹੋਰ ਕਲਰ ਆ ਜਾਣਾ ਗ੍ਰੇ ਆਪਣੇ ਕੋਲ। ਇਹ ਸਾਰੇ ਵਰਕ ਜਿਹੜੇ ਤੁਸੀਂ ਵੇਖ ਸਕਦੇ ਜੇ, ਸਾਰੇ ਸੂਟਾਂ ਦੇ ਉੱਤੇ ਸਿੰਧੀ ਬੂਟੀ ਦਾ ਵਰਕ ਆ। ਇੱਕ ਸੂਟ ਤੁਹਾਨੂੰ ਮੈਂ ਖੋਲ੍ਹ ਕੇ ਦਿਖਾ ਦੇਣਾ, ਡਿਜ਼ਾਈਨ ਚੈੱਕ ਕਰ ਲਓ ਇਹਦਾ ਪੂਰਾ ਪ੍ਰੋਪਰ। ਆ ਲਓ ਜੀ, ਬਿਨਾਂ ਸਟਾਲ ਤੋਂ, ਬਿਨਾਂ ਦੁਪੱਟੇ ਤੋਂ ਜੇ, ਤੇ ਗਰਮ ਸੂਟ ਨੇ ਪਸ਼ਮੀਨਾ ਦੇ। ਰੇਟ ਆਉਣਾ ਜੇ ਇਹਦਾ 990 ਰੁਪਏ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ ਜੀ। ਹੋਰ ਨਵੇਂ ਸੂਟ ਵੇਖਣ ਲਈ ਤੁਸੀਂ ਸਾਨੂੰ ਫੋਲੋ ਕਰ ਲਿਓ ਜੀ। ਧੰਨਵਾਦ ਜੀ।